ਰਣਜੀਤ ਕਿ ਲੋ ਇੱਥੇ ਲੇਟੇ ਹੋਏ ਤੁਸੀਂ ਲੋ ਅੱਜ ਵਿਆਹ ਸਾਡਾ ਤੇ ਤੁਸੀਂ ਉਦਾਸੀ ਚੜਾਈ ਸੀ ਚਿਹਰੇ ਤੇ ਕੀ ਗੱਲ ਤੁਹਾਨੂੰ?
ਉਦਾਸੀ ਕਦੋਂ ਆ?
ਫੇਰ?
ਨਹੀਂ ਸੱਚੀ ਗੱਲ ਦੱਸਾਂ ਮੈਂ ਉਦਾਸ ਹੀ ਆ।
ਕਿਉਂ ਕੀ ਗੱਲ ਤੁਹਾਨੂੰ?
ਫੇਰ ਹੋ ਚੱਲਿਆ ਵਿਆਹ ਮੇਰਾ।
ਅੱਛਾ ਮੇਰੀ ਗੱਲ ਸੁਣੋ ਮੈਂ ਚੱਲੀ ਆ ਪਾਰਲਰ ਠੀਕ ਹੈ ਮੈਨੂੰ ਉਹਦਾ ਫੋਨ ਆ ਗਿਆ ਹੋਇਆ ਸੀ।
ਹਾਂ। ਅੱਛਾ।
ਮੰਮੀ ਹੋਣੀ ਤੇ ਸਾਰੇ ਜਾਣੇ ਉੱਪਰ ਹੀ ਪਤਾ ਨਹੀਂ ਕੀ ਕਰੀ ਜਾਂਦੇ ਨੇ।
ਮੈਂ ਛੱਡ ਆਵਾਂ?
ਨਹੀਂ ਮੈਂ ਚੱਲ ਜਾਂਗੀ ਤੁਸੀਂ ਇੱਕ ਕੰਮ ਬਸ ਕਰ ਲਓ ਅੱਜ।
ਹਾਂ ਹਾਂ ਬੋਲੋ।
ਉਹਨੂੰ ਮੈਡਮ ਨੂੰ ਬੁਲਾਓ ਤੇ ਉਹਨੂੰ ਥੋੜਾ ਬਹੁਤ ਕੰਮ ਸਾਂਭ ਲਵੇ।
ਹਾਂ। ਕੋਈ ਨਹੀਂ ਕਹਿ ਦੇਣਾ ਮੈਂ।
ਭਾਜੀ ਵਗੈਰਾ ਪਈ ਹੋਈ ਹੈ ਤੇ ਚਾਹ ਚ ਉੱਪਰ ਪਹੁੰਚਾ ਦੇਵੇ।
ਕਹਿ ਦੇਣਾ ਮੈਂ ਕਹਿ ਦੇਣਾ।
ਹਾਂ ਹਿਲਾਓ ਉਹਨੂੰ ਥੋੜਾ ਜਿਹਾ ਕਿਸੇ ਪਾਸਿਓ।
ਜਾਓ।
ਤੇ ਮੇਰੀ ਘੜੀ ਘੜੀ ਦੇਖੀ ਮੇਰੀ ਕਿੱਥੇ ਹੈ?
ਘੜੀ ਤੁਹਾਡੀ ਨਹੀਂ ਮੈਂ ਵੇਖੀ ਵੁਖੀ।
ਮੈਂ ਦੇਖ ਕੇ ਆਵਾਂ। ਪਤਾ ਨਹੀਂ ਮੈਂ ਇੱਥੇ ਹੀ ਰਾਤੀ ਕਿਤੇ ਲਾਈ ਸੀ। ਕਿੱਥੇ ਗਈ ਮੇਰੀ ਘੜੀ? ਮੈਨੂੰ ਤਾਂ ਘੜੀ ਬਿਨਾਂ ਚੈਨ ਵੀ ਨਹੀਂ ਆਉਂਦਾ। ਦੇਖੀ ਜ਼ਰਾ। ਕੀ ਗੱਲ ਹੈ? ਲੈ।
ਸੋਹਣੀ ਲੱਗਣ ਡਈ ਹੈ?
ਗੱਲ ਝੂਠ ਨਹੀਂ ਕਵਾਂਗੀ। ਲੱਗਣ ਤੇ ਅੱਜ ਦੇ ਹੀ ਬੁਰੀ ਠਾ। ਪਰ ਇੱਕ ਗੱਲ ਸਮਝ ਨਹੀਂ ਆਉਂਦੀ। ਦੋ ਦਿਨ ਤੂੰ ਮੰਜੇ ਤੇ ਪਈ ਰਹੀ ਹੈ। ਹਾਏ ਮੈਂ ਬਿਮਾਰ, ਹਾਏ ਮੈਨੂੰ ਇਹ ਕੁਛ। ਅੱਜ ਤੇ ਤੂੰ ਇਦਾਂ ਤਿਆਰ ਹੋਈ ਹੈ ਕਿ ਫਿਰ ਤੇਰੇ ਸ਼ਗਨ ਪੈਣੇ ਨੇ ਕਿਸੇ ਗੱਲ ਦੇ।
ਨਾ ਤੂੰ ਕੀ ਚਾਹੁੰਦੀ ਆ ਕਿ ਮੈਂ ਮੰਜੇ ਤੇ ਬੈਠੀ ਰਵਾਂ?
ਨਹੀਂ ਨਹੀਂ ਨਹੀਂ, ਮੈਂ ਤੈਨੂੰ ਮੰਜੇ ਤੇ ਪੈਣ ਨਹੀਂ ਕਿਹਾ। ਮੈਂ ਤੈਨੂੰ ਇਹ ਕਹਿੰਨੀ ਆ ਕਿ ਇੰਨਾ ਵੀ ਭਾਰਾ ਸੂਟ ਨਾ ਪਾਉਂਦੀ। ਕੋਈ ਚੌਂਕੇ ਦਾ ਕੰਮ ਹੈ, ਰਿਸ਼ਤੇਦਾਰ ਆਏ ਹੋਏ ਨੇ, ਇੰਨਾ ਖਲੇਰਾ ਵੈ, ਕੋਈ ਸਾਂਭ।
ਅੰਜੂ ਦੀਦੀ, ਮਾਸਾ ਨੀ ਭਾਰਾ ਸੂਟ ਆ, ਵੇਖੋ ਫੂਕ ਮਾਰਿਆ ਉੱਡਦਾ ਵਾ। ਤੇ ਬਸ ਰੰਗ ਹੀ ਸ਼ਗਨਾਂ ਦਾ ਪਾਇਆ ਵਾ। ਮੈਂ ਕਿਹਾ ਅੱਜ ਅੰਜੂ ਦੀਦੀ ਦਾ ਵਿਆਹ ਆ ਨਾ, ਉਹਨਾਂ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਆ, ਤੇ ਚੱਲ ਮੈਨੂੰ ਵੀ ਸ਼ਾਮਿਲ ਹੋਣਾ ਚਾਹੀਦਾ ਨਾ।
ਹਾਂ ਉਹ ਤੇ ਹੈ, ਪਰ ਇੰਨਾ ਮਤਲਬ ਖੁਸ਼ੀ ਦਾ ਰਾਜ਼ ਤਾਂ ਦੱਸ ਦੇ ਦੇ।
ਸਮਝਦੇ ਹੋ ਨਾ? ਲੈ ਦੱਸ
ਕਿਤੇ ਮੇਰਾ ਤੇ ਨਹੀਂ ਕਹਿਣਾ ਲੈ ਕੇ ਖਿਸਕਣਾ ਅੱਜ।
ਕੀ ਕਰਨ ਡਏ ਜੇ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਦੱਸ ਗਹਿਣੇ ਗੁਣੇ ਦੀਆਂ ਹੈ?
ਮੈਂ ਸਾਂਭ ਲਵਾਂ ਯਾਰ।
ਮੈਂ ਗਹਿਣਾ ਕੀ ਕਰਨਾ? ਮੇਰੀ ਗੱਲ ਸੁਣੋ, ਤੁਹਾਡਾ ਵਿਆਹ ਵਾ, ਰਣਜੀਤ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣ ਜਾਣ ਡਈ ਆ। ਮੈਂ ਵੀ ਤੇ ਇਸ ਘਰ ਦੀ ਮੈਂਬਰ ਆ ਨਾ, ਮੈਨੂੰ ਪਤਾ ਕਿੰਨਾ ਚਾਅ ਆ। ਇਸ ਕਰਕੇ ਮੈਂ ਸਾਰਿਆਂ ਤੋਂ ਪਹਿਲੇ ਤਿਆਰ ਹੋ ਗਈ ਆ। ਆ ਮੰਮੀ ਜੀ ਨੇ ਕੱਲ ਟੌਂਟ ਮਾਰਿਆ ਸੀ ਮੈਨੂੰ, ਕਹਿੰਦੇ ਸੀ ਕਿ ਕੋਈ ਬਦਸ਼ਕਨੀ ਨਾ ਕਰੀ, ਉਦਾਸ ਨਾ ਰਿਹਾ ਕਰ ਤੇ ਨਾ ਰੋਇਆ ਕਰ। ਤੁਹਾਨੂੰ ਪਤਾ ਹੀ ਆ ਹੁਣ ਵਿਆਹ ਤੇ ਉਹਨੇ ਕਰਾਉਣਾ ਹੀ ਆ, ਚੱਲ ਵਿਚਾਰੇ ਦੀ ਜ਼ਿੰਦਗੀ ਬਣ ਜੂਗੀ, ਨਾਲੇ ਇਸ ਘਰ 'ਚ ਕੋਈ ਬੱਚਾ ਖੇਡੂਗਾ, ਉਹ ਮੇਰਾ ਵੀ ਤੇ ਕੁਛ ਲੱਗਣਾ ਹੀ ਆ।
ਤੂੰ ਸੱਚੀ ਠੀਕ ਹੈ? ਮੈਂ ਤਾਂ ਖੁਦ ਚਾਹੁੰਦੀ ਸਾਂ ਕਿ ਤੂੰ ਇਹੀ ਚੀਜ਼ਾਂ ਨੂੰ ਸੋਚੇ ਔਰ ਸੱਚਾਈ ਨੂੰ ਤੂੰ ਮੰਨ ਹੀ ਲਵੇਂ। ਪਰ ਸੱਚੀ ਸ਼ੰਮੀ, ਅੱਜ ਤੂੰ ਬਹੁਤ ਸੋਹਣੀ ਲੱਗਦੀ ਵੀ ਹੈ, ਕਿਤੇ ਨਜ਼ਰ ਨਾ ਕਿਸੇ ਦੀ ਲੱਗ ਜੇ।
ਨਹੀਂ ਜੀ, ਨਜ਼ਰ ਕਿਹਦੀ ਲੱਗਣੀ ਆ? ਨਾਲੇ ਜਦੋਂ ਉਸ ਪਰਮਾਤਮਾ ਦਾ ਹੱਥ ਹੋਵੇ ਨਾ, ਉਦੋਂ ਇਨਸਾਨ ਦੀ ਨਜ਼ਰ ਲੱਗ ਹੀ ਨਹੀਂ ਸਕਦੀ। ਤੇ ਮੇਰੇ ਤੇ
ਅੱਜ ਮੈਂ ਆਪਣਾ ਮੂਡ ਬਿਲਕੁਲ ਖਰਾਬ ਨਹੀਂ ਕਰਨਾ, ਪਰ ਇੱਕ ਤੇਰੇ ਕੰਮ ਨਾਲ ਇੱਕ ਗਲਤੀ ਹੋ ਗਈ ਹੈ। ਚਲੋ, ਪਿਆਰ ਦਾ ਰੰਗ ਹੋਣਾ ਚਾਹੀਦਾ ਹੈ, ਖੁਸ਼ੀ ਪੂਰੀ ਹੋਣੀ ਚਾਹੀਦੀ ਹੈ। ਵੇਖ ਲਾ ਨਾ, ਮੇਰੇ ਹੱਥਾਂ ਤੇ ਮਹਿੰਦੀ ਨਹੀਂ ਲੱਗ ਪਾਈ ਔਰ ਸਿਰਫ ਔਰ ਸਿਰਫ ਤੇਰੇ ਕਰਕੇ ਨਹੀਂ ਲੱਗ ਪਾਈ। ਤੂੰ ਬੈੱਡ ਤੇ ਪਈ ਰਹੀ, ਕੁੜੀ ਵੀ ਮੈਂ ਸਾਂਭਾ, ਘਰ ਵੀ ਮੈਂ ਸਾਂਭਾ, ਉਹ ਤੇਰੇ ਨਾਲ ਬੈਠੀ ਰਹੀ ਸ਼ਿ- ਸਿਮਰਤ, ਤੇ ਮੇਰੀ ਮਹਿੰਦੀ ਰਹਿ ਗਈ।
ਅੰਜੂ ਦੀਦੀ, ਤੁਹਾਨੂੰ ਰਾਤੀ ਸਿਮਰਤ ਨੇ ਕਿਹਾ ਤੀਗਾ ਸੀ ਕਿ ਜਾਓ ਜਾ ਕੇ ਮਹਿੰਦੀ ਲਵਾਓ, ਫੁਲਕੇ ਤੇ ਉਹਨੇ ਲਾਏ ਸੀ, ਤੇ ਤੁਸੀਂ ਕਿਉਂ ਨਹੀਂ ਮਹਿੰਦੀ ਲਗਵਾਈ?
ਹੋਰ ਵੀ ਦੇਖ ਸ਼ੰਮੀ, ਹੋਰ ਵੀ ਬੜੇ ਕੰਮ ਸੀ। ਆਪ ਤੇ ਤੂੰ ਟਿਕੀ ਰਹੀ ਆ ਮੰਜੇ ਤੇ, ਕੱਪੜੇ ਸਾਹਮਣੇ ਸੀ, ਅਟੈਚੀ ਪੈਕ ਕਰਨਾ ਸੀ, ਸਾਰਾ ਸਮਾਨ ਲੈ ਕੇ ਜਾਣਾ ਸੀ, ਗੁਰਦੁਆਰੇ ਵੀ ਕੁਝ ਗੱਲਬਾਤ ਕਰਨ ਜਾਣੀ ਸੀ। ਤੇ ਜੇ ਹੁਣ ਕੱਲੀ ਮੈਂ ਲੱਗੀ ਹੋਈ ਆ ਤੇ ਉਧਰ ਉਹ ਕੱਲੇ ਲੱਗੇ ਹੋਏ, ਤੇ ਕਿਸ ਤਰ੍ਹਾਂ ਬੰਦੀ ਗੱਲ? ਪਰ ਮੈਨੂੰ ਇੰਨਾ ਇਹਦਾ ਨਹੀਂ ਉਦਾਸੀ ਗਈ ਮਹਿੰਦੀ ਵੱਲੋਂ। ਇਹ ਮਹਿੰਦੀ ਤਾਂ ਮੈਂ ਚਲੋ ਕਰਵਾ ਚੌਥ ਤੇ ਲਾ ਹੀ ਲਈ ਸੀ ਉਹਨਾਂ ਦੇ ਨਾਂ ਦੀ। ਹੁਣ ਤਾਂ ਮੈਂ ਕੱਲ ਪਰਸੋਂ ਲਵਾ ਲਾਂਗੀ ਫੇਰ ਦੁਬਾਰਾ, ਉਹ 'ਚ ਕਿਹੜੀ ਗੱਲ ਹੈ। ਜਿਹੜੇ ਨਿਖਾਰ, ਜਿਹੜੇ ਸ਼ਿੰਗਾਰ, ਜਿਹੜੇ ਅੱਜ ਖੁਸ਼ੀ ਮੈਨੂੰ ਚੜ੍ਹਨੀ ਹੈ ਨਾ, ਤੂੰ ਸੋਚ ਵੀ ਨਹੀਂ ਸਕਦੀ ਕਿ ਮੈਂ ਕਿੰਨੀ ਖੁਸ਼ ਹੈਗੀ ਹਾਂ। ਬਸ ਤੂੰ ਹੁਣ ਏਦਾਂ ਰਹੀਂ, ਦੋਨੋਂ ਭੈਣਾਂ ਨੇ ਆਪਣਾ ਵਿਚਾਰ ਬਣਾ ਲਿਆ ਨਾ ਤੇ ਖੁਸ਼ ਹੀ ਰਹਿਣਾ, ਕੋਈ ਉਹੋ ਜਿਹਾ ਕੰਮ ਨਾ ਕਰਨਾ ਕਿ ਬਦਸਗਨੀ ਹੋ ਜਾਏ ਕਿਸੇ ਗੱਲ ਦੀ, ਠੀਕ ਹੈ?
ਅੰਜੂ ਦੀਦੀ, ਮੈਂ ਕਿਹੜਾ ਕੰਮ ਕਰਨਾ ਹੈ ਬਦਸ਼ਗਨੀ ਕਰਨ ਲਈ? ਦੱਸੋ, ਜੇ ਮੈਂ ਇਦਾਂ ਕਰਨਾ ਹੁੰਦਾ ਤੇ ਮੈਂ ਪਹਿਲੇ ਕੁਝ ਨਾ ਕੁਝ ਕਰ ਲੈਣਾ ਸੀ। ਮੈਂ ਤੇ ਆਪ ਤੁਹਾਡੇ ਨਾਲ ਸਹਿਮਤ ਆ। ਕਰੋ ਵਿਆਹ ਦੀਆਂ ਤਿਆਰੀਆਂ, ਪਾਓ ਸੂਟ ਸਾਟ। ਜੇ ਕਹੋਗੇ ਤਾਂ ਭੰਗੜਾ ਵੀ ਪਾ ਦਾਂਗੇ ਤੁਹਾਡੇ ਨਾਲ, ਇਹ ਕਿਹੜੀ ਗੱਲ ਆ?
ਚੱਲ ਫਿਰ ਠੀਕ ਹੈ, ਅੱਜ ਇਹੀ ਦੇਖ ਲੈਨੇ।
ਹਾਂ, ਪਾ ਲੈਨੇ, ਇਹ ਕਿਹੜੀ ਗੱਲ ਆ?
ਵੈਸੇ ਮੈਂ ਆਪਣੀ ਘੜੀ ਲੈਣ ਆਈ ਸਾਂ।
ਤੇ ਪਾ ਲਓ ਸੂਟ ਸਾਟ, ਹੋ ਜਾ ਤਿਆਰ ਹੈ।
ਠੀਕ ਹੈ।
ਹਾਂ, ਹੋ ਤਿਆਰ, ਛੇਤੀ ਕਰੋ ਛੇਤੀ, ਟਾਈਮ ਨਾ ਲੰਘ ਜੇ ਕਿਤੇ। ਹੋ ਜਾ ਤਿਆਰ। ਵੇਖੀ ਸਹੀ ਤੇਰੀਆਂ ਰੀਝਾਂ ਕਿੱਦਾਂ ਪੂਰੀਆਂ ਹੁੰਦੀਆਂ ਵਾ। ਕਿਸੇ ਦਾ ਘਰ ਜਾੜਨ ਵਾਲੀ ਏ, ਤੇਰਾ ਕਿੱਦਾਂ ਵਸਣ ਦਾ ਵਾ। ਵੇਟ ਕਰ ਲਾ ਬਸ ਥੋੜੀ ਜੀ। ਪਾ ਚੂੜਾ।
ਚੱਲ ਪੂਰਾ ਹੀ ਆ ਸਾਰਾ ਕੁਛ ਹੈਗਾ।
ਦਿੰਨੀ ਹੁਣ ਹੋ ਜਾ ਕੇ। ਇੰਨੇ ਚਿਰਾਂ ਤੋਂ ਜਿਹਦਾ ਮੈਂ ਇੰਤਜ਼ਾਰ ਸੀਗਾ, ਅੱਜ ਉਹ ਘੜੀ ਆ ਹੀ ਗਈ। ਖੁਸ਼ੀਆਂ ਵਾਲੀ ਘੜੀ ਆ ਗਈ। ਮਹਾਰਾਜ ਸੁੱਖ ਸੁਖਾਨਾ ਸਾਰੇ ਦਿਨ ਪੂਰਾ ਕਰੇ ਬਾਬਾ ਜੀ, ਕਿਰਪਾ ਬਾਬੇ ਦੀ। ਅੰਜੂ ਪੁੱਤ ਕਿੱਥੇ ਐ?
ਮੰਮੀ ਆ ਗਈ ਜੇ।
ਲੈ ਨੀ ਮੈਨੂੰ ਤਾਂ ਬੜਾ ਹੀ ਚਾਅ ਚੜਿਆ ਪੁੱਤ ਆ ਫੜ। ਆ ਚੂੜਾ ਵੀ ਪਾ ਲਾ ਤੇ ਆ ਮੇਰਾ ਪੁੱਤ ਗਹਿਣੇ ਵੀ ਪਾ ਤੇ ਫਟਾਫਟ ਤਿਆਰ ਹੋ ਜਾ, ਠੀਕ ਹੈ? ਤੇ ਜੇ ਕੋਈ ਚੀਜ਼ ਘੱਟ ਆ ਤੇ ਮੈਨੂੰ ਦੱਸ, ਮੈਂ ਉਹ ਵੀ ਅਲਮਾਰੀ ਚੋਂ ਕੱਢ ਕੇ ਦਊ।
ਅੱਛਾ ਮੰਮੀ।
ਮੈਂ ਤਾਂ ਆਪਣੇ ਵੱਲੋਂ ਪੁੱਤ ਸਾਰਾ ਕੁਝ ਹੀ ਲੈ ਆਈ ਆ। ਆ ਵੇਖ, ਆ ਵੀ ਲੈ ਆਈ ਆ ਸਾਰਾ ਕੁਝ ਹੈ। ਲੈ, ਜਿਸ ਘੜੀ ਦਾ ਮੈਨੂੰ ਇੰਤਜ਼ਾਰ ਸੀ, ਅੱਜ ਉਹ ਘੜੀਆਂ ਆ ਗਈਆਂ। ਮੇਰੀ ਫਟਾਫਟ ਤਿਆਰ ਹੋ ਜਾ, ਨੂੰਹ ਬਣ ਕੇ ਘਰ ਆ ਜਾ ਤੇ ਬਸ ਮੌਜਾਂ ਹੀ ਮੌਜਾਂ ਆਪਾਂ ਨੂੰ ਹੁਣ।
ਹਾਂ ਤੇ ਮੰਮੀ ਇਹ ਚੂੜਾ ਕੁੜੀ ਦਾ ਮਾਮਾ ਨਹੀਂ ਪਾਉਂਦਾ?
ਤੇ ਉਹਦਾ ਮਾਮਾ ਨਹੀਂ ਹੈਗਾ ਤਾਂ ਹੁਣ ਆਪਾਂ ਹੀ ਕਰਨਾ ਸਾਰਾ ਕੁਝ।
ਤੇ ਮੈਂ ਨਾ ਬਣ ਜਾ ਮਾਮਾ ਦਾ।
ਤੂੰ ਬਹਿ ਜਾ ਆਰਾਮ ਨਾਲ ਵੇ।
ਵੇਖ ਲਓ ਮੰਮੀ ਕਲੋਲਾਂ ਕਰਨ ਦੇ ਮੈਨੂੰ ਅੱਜ।
ਮਜ਼ਾਕ ਹੀ ਕਰੀ ਜਾਨਾ ਵਾ ਹੈ। ਅੱਜ ਨਾ ਮਜ਼ਾਕ ਕਰ, ਮਹਾ ਮਹਾ ਤੇ ਦੇਣਾ ਇਹ ਵੇਖਣ ਨੂੰ। ਅੱਜ ਖੁਸ਼ੀਆਂ ਕਰ ਲੈਂਦੇ ਮੈਨੂੰ ਰੱਜ ਕੇ।
ਠੀਕ ਹੈ। ਸਹੀ ਹੈ ਸਹੀ ਹੈ, ਚਲੋ ਕੋਈ ਨਹੀਂ ਮੈਂ ਮਜ਼ਾਕ ਕਰਨ ਦਿਆ।
ਬੜਾ ਚਾਅ ਈ ਮੈਨੂੰ ਅੱਜ ਪੁੱਤ, ਫਟਾਫਟ ਤਿਆਰ ਹੋ ਮੇਰਾ ਪੁੱਤ।
ਤੁਹਾਨੂੰ ਪਤਾ ਮੰਮੀ ਇਹ ਦਿਨ ਲਈ ਮੈਂ ਬੜੀਆਂ ਉਡੀਕਾਂ ਕੀਤੀਆਂ ਨੇ।
ਤੇ ਮੈਂ ਕਿੰਨੀਆਂ ਕੀਤੀਆਂ ਮੇਰਾ ਪੁੱਤ, ਮੈਂ ਤੇ ਉਦੋਂ ਦੀ ਉਡੀਕਦੀ ਪਈ ਆ। ਚਲੋ ਦਿਨ ਤੇ ਆ ਗਿਆ ਨਾ, ਹੁਣ ਛੇਤੀ ਛੇਤੀ ਤੂੰ ਤਿਆਰ ਹੋ ਤੇ ਆਪਾਂ ਰਸਮਾਂ ਕਰੀਏ ਪੂਰੀਆਂ।
ਹੂੰ।
ਰਾਣੇ ਠੀਕ ਹੈ ਨਾ ਪੁੱਤ?
ਠੀਕ ਹੈ ਮੰਮੀ।
ਚਲ ਤੂੰ ਵੀ ਤਿਆਰ ਹੋ ਜਾ, ਤੂੰ ਵੀ ਆਪਣਾ ਕੜਾ ਕੁੜਾ ਪਾ ਲਾ। ਤੈਨੂੰ ਵੀ ਦਵਾਂ?
ਆਹ ਮੈਂ ਕੋਈ ਨਹੀਂ ਮੈਨੂੰ ਪਤਾ ਪਾ ਲਿਓ।
ਨਹੀਂ ਪੁੱਤ, ਕੜਾ ਤੇ ਮੁੰਦਰੀ ਪਾ ਲਾ, ਖਾਲੀ ਹੱਥ ਚੰਗੇ ਨੀ ਲੱਗੀਦਾ।
ਠੀਕ ਹੈ ਮੈਂ ਪਾ ਲੈਣਾ ਮੰਮੀ ਕੋਈ ਨੀ
ਮੰਮੀ ਇਹ ਗੱਲ ਕਵਾਂ ਤੁਹਾਨੂੰ ਪਤਾ ਮੈਂ ਨਾ ਰਾਤ ਦੀ ਸੋਚੀ ਜਾਣ ਨਹੀਂ ਸਾਂ ਕਿ ਅੰਜੂ ਤੈਨੂੰ ਚੂੜਾ ਕੌਣ ਪਾਏਗਾ ਬਾਕੀ ਸਾਰੇ ਕੁਛ ਤਾਂ ਇਹ ਕਰ ਹੀ ਦੇਣਗੇ। ਪਰ ਤੁਸੀਂ ਏਦਾਂ ਲਿਆ ਕੇ ਮੇਰੀ ਝੋਲੀ 'ਚ ਰੱਖਤਾ ਸਮਾਨ ਮੇਰੀਆਂ ਸਾਰੀਆਂ ਆਸਾਂ ਤੁਸੀਂ ਪੂਰੀਆਂ ਕਰਤੀ।
ਮੈਂ ਪੁੱਤ ਮੈਂ ਜੋ ਹੈਗੀ ਆ, ਸਾਰਾ ਕੰਮ ਕਰਾਂਗੀ, ਤੂੰ ਟੈਨਸ਼ਨ ਨਾ ਲਾ। ਤੇਰੀ ਮਾਂ ਵੀ ਮੈਂ, ਤੇਰੀ ਸੱਸ ਵੀ ਮੈਂ, ਟੈਨਸ਼ਨ ਨਹੀਂ ਲੈਣੀ, ਠੀਕ ਹੈ ਨਾ? ਰੋਣਾ ਨਹੀਂ ਥੋੜੇ ਵਾਰੇ ਦਿਨ, ਰੋਣਾ ਨਹੀਂ ਮੇਰੇ ਪੁੱਤ ਨੇ।
ਠੀਕ ਹੈ ਮੰਮੀ ਮੈਂ ਫਿਰ ਸਲੂਨ ਤੋਂ ਹੋਵਾਂ ਥੋੜਾ ਜਿਹਾ ਤਿਆਰ ਹੋ ਜਾ ਕੱਪੜੇ ਪਾ ਕੇ।
ਆਹੋ ਵੀ ਉੱਥੇ ਹੀ ਪਾ ਲਿਓ,
ਹਾਂਜੀ ਇਹ ਫਿਰ ਮੈਂ ਘਰ ਆ ਕੇ ਪਾ ਲਵਾਂ ਕਿ ਪਾ ਕੇ ਆ ਜਾ ਮੰਮੀ ਉੱਥੋਂ ਹੀ?
ਉੱਥੋਂ ਹੀ ਪਾ ਗਿਆ ਪੁੱਤ, ਤਿਆਰ ਹੋ ਗਿਆ ਚੰਗੀ ਤਰ੍ਹਾਂ, ਉੱਥੋਂ ਸਾਰਾ ਕੁਛ ਉੱਥੋਂ ਪਾ ਗਿਆ।
ਠੀਕ ਹੈ ਮੰਮੀ ਠੀਕ ਹੈ।
ਮੈਂ ਇੱਥੋਂ ਰਾਣੇ ਨੂੰ ਨਾ ਦੇ ਹੀ ਦੇਵਾਂ, ਰਾਣੇ ਦਾ ਵੀ ਉਹ ਵੀ ਪਾ ਲਵੇ ਐਵੇਂ ਹੀ।
ਹਾਂਜੀ ਇਹ ਲਓ ਮੰਮੀ।
ਲੈ ਰਾਣੇ ਪੁੱਤ, ਆ ਤੂੰ ਵੀ ਕੜਾ ਪਾ ਤੇ ਆਹ ਦੋਵੇਂ ਮੁੰਦਰੀਆਂ ਪਾ ਲਾ, ਤੇ ਕਿ ਚੈਨ ਵੀ ਪਾਉਣੀ ਦਵਾਂ ਵੀ?
ਨਹੀਂ ਨਹੀਂ ਮੰਮੀ ਬਹੁਤ ਇੰਨਾ ਬਹੁਤ ਹੈ।
ਚੱਲ ਠੀਕ ਹੈ, ਉਹ ਸੁੰਨੇ ਹੱਥ ਚੰਗੇ ਨੀ ਲੱਗਦੇ ਪੁੱਤ।
ਠੀਕ ਹੈ ਮੰਮੀ।
ਚਲੋ ਮੇਰਾ ਪੁੱਤ ਵੀ ਤਿਆਰ ਹੋ ਗਿਆ ਈ।
ਤੁਸੀਂ ਮੈਨੂੰ ਛੱਡ ਆਓ ਫਿਰ ਇੰਨਾ ਸਮਾਨ ਲੈ ਕੇ ਮੈਂ ਇਕੱਲੀ ਕਿਵੇਂ ਜਾਵਾਂਗੀ?
ਚਲੋ ਛੱਡੋ ਨਾ ਮੈਂ।
ਚਲੋ।
ਚੱਲ ਧਿਆਨ ਨਾਲ ਜਾਈਂ ਪੁੱਤ, ਸਮਾਨ ਸਾਰਾ ਤੇਰੇ ਕੋਲ ਹੀ, ਤੇ ਰਾਣੇ ਦੇ ਨਾਲ ਛੱਡ ਕੇ ਨਾ ਆ ਜਾਊਗਾ, ਤਾਂ ਤੂੰ ਆਪਣਾ ਤਿਆਰ ਹੋ ਕੇ ਫੇਰ ਫੋਨ ਕਰਦੀ ਤੇ ਆਪੇ ਫਿਰ ਤੈਨੂੰ ਲੈ ਜਾਊਗਾ ਆ ਕੇ, ਠੀਕ ਹੈ?
ਹਾਂਜੀ ਮੰਮੀ ਇਹਨੂੰ ਮੈਂ ਲਿਫਾਫੇ 'ਚ ਪਾ ਲੈਣੀ ਕੋਈ ਗੱਲ ਨਹੀਂ ਮੰਮੀ ਤੁਸੀਂ ਫਿਕਰ ਨਾ ਕਰੋ। ਹਾਂਜੀ ਹਾਂਜੀ ਕਰ ਦਾਂਗੀ ਮੈਂ। ਠੀਕ ਹੈ ਮੰਮੀ।
ਰਾਣੇ ਧਿਆਨ ਨਾਲ ਜਾਈਂ ਪੁੱਤ ਲੈ ਕੇ।
ਹਾਂ ਹਾਂ ਠੀਕ ਹੈ।
ਘਰ ਦੇ ਕੰਮ ਕਿਹੜੇ ਨਿਬੜਦੇ ਆ?
ਦੀਦੀ ਕੀ ਕਰਨ ਦੇ ਉੱਪਰ?
ਨਹੀਂ ਭੈਣਾ ਕੀ ਕਰਨਾ ਵਾ? ਆ ਇੱਕ ਦੋ ਦਿਨ ਮੈਂ ਕੋਈ ਕੰਮ ਨਹੀਂ ਕੀਤਾ ਤੇ ਕੰਮ ਪਤਾ ਨਹੀਂ ਘਰ ਦੇ ਕਿੰਨੇ ਜਮਾ ਪਏ ਆ। ਹਾਂ ਤੇ ਗਿੱਲਾ ਖੇਸ ਤੇ ਅੰਦਰ ਰੱਖਿਆ ਸੀ। ਉਹ ਹੁਣ ਮੈਂ ਸੁੱਕਣੇ ਇੱਕ ਚਾਦਰ ਤੇ ਇੱਕ ਖੇਸ ਪਾ ਕੇ ਆਈ ਆ। ਉਹਦੀ ਉਤਲਾ ਪੁਤਲਾ ਮਾੜਾ ਮੋਟਾ ਰੋਟੀਆਂ ਦਾ ਮਾੜਾ ਜਿਹਾ ਕਰਕੇ ਹੀ ਤੇ ਉਹ ਬੜਾ ਅਹਿਸਾਨ ਜਤਾਉਂਦੀ, ਮੈਂ ਪਤਾ ਨਹੀਂ ਕੀ ਕਰਤਾ ਵਾ।
ਇਹੋ ਤੇ ਗੱਲ ਆ ਇਹੋ ਗੱਲ ਤੇ ਮੈਂ ਮੰਮੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ।
ਅਜੇ ਤੂੰ ਮੈਨੂੰ ਕਹਿੰਦੀ ਦੀਦੀ ਉੱਠਿਓ ਨਾ, ਦੀਦੀ ਉੱਠਿਓ ਨਾ, ਕਿੱਦਾਂ ਕੰਮ ਹੋਣੇ ਸਾਰੇ?
ਉਹ ਚਲੋ ਕੋਈ ਨਾ ਜੋ ਬਾਕੀ ਚਾਦਰ ਵਗੈਰਾ ਵਿਛਾਤੀ ਹੁਣ?
ਸੂਟ ਬੜਾ ਸੋਹਣਾ ਲੱਗਾ ਤੈਨੂੰ।
ਸੋਹਣਾ ਲੱਗਾ?
ਮੇਰਾ ਵਧੀਆ ਲੱਗਾ?
ਹਾਂ ਸੋਹਣਾ ਲੱਗਣ ਦਿਆ। ਉਹ ਕੱਢ ਤੇ ਵੀ ਉਹ ਵਹੁਟੀ ਤੇ ਤੂੰ ਜ਼ਿਆਦਾ ਲੱਗਣ ਦੀ ਆ ਤੇ ਹੱਥ ਤੂੰ ਹੋਈ ਆ।
ਲੈ, ਮੈਂ ਕਾਹਦੀ ਵੋਟੀ ਉਹਦੀ, ਤੈਨੂੰ ਤਾਂ ਪਤਾ ਹੀ ਆ ਹੁਣ। ਅੱਛਾ ਮੇਰੀ ਗੱਲ ਸੁਣ, ਘਰੇ ਫੋਨ ਕਰਤਾ ਸੀ?
ਹਾਂ ਮੈਂ ਘਰੇ ਫੋਨ ਕਰਤਾ ਸੀ ਪਰ ਤੈਨੂੰ ਪਤਾ ਭਾਬੀ ਦਾ ਬੋਲਣ ਦਾ ਭਾਬੀ ਬਾਅਦ ਚ ਬੜਾ ਬੋਲੇ ਮੈਨੂੰ ਪਰ।
ਕੀ ਆਂਦੇ?
ਕਹਿਣਾ ਕੀ ਇਹੋ ਹੀ ਕਹਿਣ ਦਿਆ ਪਏ ਕਿ ਅਜੇ ਤੈਨੂੰ ਪਤਾ ਤੇ ਹੈਗਾ ਵਾ ਅੱਗੇ ਕੀ ਕੁਛ ਹੋਣ ਦਿਆ ਇੱਥੇ ਤੇ ਤੂੰ ਸਾਨੂੰ ਸੱਦੀ ਜਾਂਦੀ ਆ ਉਤੋਂ ਅਸੀਂ ਮੂੰਹ ਕਾਲਾ ਕਰਾਉਣ ਵਾਲਾ ਇੱਥੇ ਏਦਾਂ ਓਦਾਂ ਕਰਕੇ ਬੜਾ ਬੋਲੇ ਮੈਨੂੰ।
ਸਿਮਰਤ, ਉਹ ਆਪਣੀ ਥਾਂ ਬਿਲਕੁਲ ਸਹੀ ਨੇ। ਉਹਨਾਂ ਦੇ ਮਨ 'ਚ ਤੇ ਇਹੀ ਆ ਕਿ ਰਾਣਾ ਦੂਜਾ ਵਿਆਹ ਕਰਾਉਣ ਲੱਗਾ ਵਾ ਤੇ ਸਾਡੀ ਕੁੜੀ ਉੱਥੇ ਉਦਾਂ ਹੀ ਬੈਠੀ ਆ ਤੇ ਤਾਨਿਆਂ ਮਿਹਣਿਆਂ ਜੋਗੀ ਆ। ਕੱਲ ਨੂੰ ਹੱਕ ਤੇ ਸਾਰਾ ਅੰਜੂ ਦਾ ਬਣ ਜਾਣਾ ਜਦੋਂ ਦੂਜਾ ਵਿਆਹ ਕਰਾ ਲਿਆ। ਪਰ ਗੱਲ ਇਹ ਆ ਕਿ ਉਹਨਾਂ ਨੂੰ ਨਹੀਂ ਨਾ ਪਤਾ ਕਿ ਆਪਾਂ ਉਹਨਾਂ ਨੂੰ ਕਾਹਦੇ ਵਾਸਤੇ ਇੱਥੇ ਸੱਦਣ ਦੇ ਆ।
ਇਹੋ ਤੇ ਗੱਲ ਆ।
ਅਗਲੇ ਤੇ ਬੇਬਸ ਹੋਏ ਪਏ ਆ ਵਿਚਾਰੇ। ਉਦੋਂ ਤੈਨੂੰ ਪਤਾ ਜਿੱਦਣ ਆਏ ਆ, ਉਹਨਾਂ ਦਾ ਬਿਲਕੁਲ ਮੂੰਹ ਉਤਰਿਆ ਪਿਆ ਸੀ।
ਹੋਰ ਤੇ ਮੈਨੂੰ ਦੱਸਾਂ ਕਿੰਨਾ ਉਦਣ ਵੀ ਦੁੱਖ ਲੱਗਾ ਦੀਦੀ ਬਾਰ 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 ਭਾਬੀ ਤੁਹਾਡੇ ਵੱਲ ਹੀ ਵੇਖੀ ਜਾਂਦੀ ਸੀ।
ਬੇਸ਼ੱਕ ਮੈਨੂੰ ਗੁੱਸੇ 'ਚ ਨਾ ਜੋ ਮਰਜ਼ੀ ਉਹ ਬੋਲੇ ਆ ਉਦਣ, ਪਰ ਮੈਨੂੰ ਪਤਾ ਵਾ ਨਾ ਜੋ ਧੀ ਦੇ ਪੇਕਿਆਂ ਦਾ ਰਿਸ਼ਤਾ ਧੀ ਨਾਲ ਹੁੰਦਾ ਵਾ ਨਾ, ਉਹ ਦੁੱਖ ਜੋ ਪੇਕਿਆਂ ਨੂੰ ਹੁੰਦਾ ਨਾ ਧੀ ਦਾ, ਉਹ ਸਿਮਰਤ ਕਿਸੇ ਨੂੰ ਨਹੀਂ ਹੁੰਦਾ। ਜਿੰਨਾ ਮਰਜ਼ੀ ਕੋਈ ਜਤਾਈ ਜਾਏ ਕਿ ਮੈਂ ਤੇਰਾ ਮੈਂ ਤੇਰਾ, ਪਰ ਨਹੀਂ, ਜੋ ਮਾਂ ਪਿਓ ਤੇ ਭਰਾ ਭਰਜਾਈ ਨੂੰ ਦੁੱਖ ਹੁੰਦਾ ਉਹਨਾਂ ਨੂੰ ਹੀ ਹੁੰਦਾ।
ਹਾਂ ਦੀਦੀ ਸਹੀ ਗੱਲ ਹੈ।
ਵੀਰਾ ਵਿਚਾਰਾ ਕੁਝ ਕਰ ਨਹੀਂ ਸਕਣ ਡਿਆ ਬਸ, ਪਰ ਬਹੁਤ ਬੇਬਸ ਸੀ ਉਦਣ ਵੀ।
ਭਾਬੀ ਵੀ ਉਦਣ ਇਹੋ ਗੱਲ ਮੈਨੂੰ ਕਹਿਣ ਦੀ ਸੀ ਕਹਿੰਦੀ ਵੀਰਾ ਤੇਰੇ ਦਾ ਤੇ ਮਨ ਤੈਨੂੰ ਵੀ ਪਤਾ ਕਿੰਨਾ ਖਰਾਬ ਹੋਣ ਡਿਆ ਉਦਣ ਹੀ ਵੇਖ ਕੇ ਤੇ ਤੂੰ ਫੇਰ ਸਾਨੂੰ ਸੱਦੀ ਜਾਂਦੀ ਸਾਨੂੰ ਇਹੋ ਚੀਜ਼ਾਂ ਵਿਖਾਉਣੀਆਂ ਤੁਸੀਂ ਸਾਨੂੰ ਹੋਰ ਜ਼ਿਆਦਾ ਦੁੱਖ ਦੇਣਾ ਚਾਹੁੰਦੇ ਜੇ। ਮੈਂ ਕਿਹਾ ਭਾਬੀ ਕੋਈ ਨਾ ਤੁਸੀਂ ਇੱਕ ਵਾਰੀ ਆਓ ਤਾਂ ਸਹੀ ਤੁਹਾਨੂੰ ਆਪੇ ਸਭ ਕੁਝ ਪਤਾ ਲੱਗ ਜਾਊਗਾ। ਕਹਿੰਦੇ ਕੋਈ ਨਾ ਇੱਕ ਵਾਰੀ ਮੈਂ ਗੱਲ ਕਰਦੀ ਜੇ ਤੇਰਾ ਵੀਰਾ ਮੰਨ ਜਾਊਗਾ ਫੇਰ ਆਵਾਂਗੇ ਨਹੀਂ ਤੇ ਵੇਖ ਲਾਂਗੇ। ਮੈਂ ਕਿਹਾ ਨਹੀਂ ਤੁਸੀਂ ਵੀਰੇ ਨੂੰ ਮਨਾ ਕੇ ਲਿਆਓ ਜ਼ਰੂਰ।
ਤੂੰ ਨਾ ਇੱਕ ਵਾਰੀ ਫੋਨ ਕਰ, ਉਹਨਾਂ ਨੂੰ ਪੁੱਛ ਕਿ ਭਾਬੀ ਘਰੋਂ ਤੁਰ ਪਏ ਜੇ ਤੇ ਕੌਣ ਕੌਣ ਆਉਣ ਲੱਗਾ ਵਾ।
ਚਲੋ ਠੀਕ ਹੈ ਫਿਰ ਮੈਂ ਕਰਦੀ ਨੀਚੇ ਫੋਨ ਲੈ ਆਵਾਂ ਫਿਰ ਮੈਂ ਕਰਦੀ।
ਹਾਂ, ਤੇ ਕੋਸ਼ਿਸ਼ ਕਰੀਂ ਕਿ ਸਾਰੇ ਆਉਣ, ਠੀਕ ਆ?
ਮੰਮੀ ਉਹਨਾਂ ਨੂੰ ਸਾਰੇ ਨੂੰ।
ਆਹੋ ਤੇ ਮੰਮੀ ਆਉਣ, ਮੰਮੀ ਨੂੰ ਕੀ ਆ, ਸਾਰੇ ਆਉਣ।
ਵੇਖਾਂ ਸਾਰੇ ਕੰਮ ਹੋ ਗਏ ਕਿ ਕੋਈ ਰਹਿੰਦਾ ਵੀ ਆ। ਕਰ ਲੈ ਫਟਾਫਟ ਕੁਛ।
ਕਰਨ ਲਈ ਨਹੀਂ ਆ ਸਵੇਰ ਦੇ ਲੱਗੇ ਹੀ ਆ।
ਹਾਂ ਤੂੰ ਇੱਥੇ ਆ ਕੇ ਬਹਿ ਗਈ ਐ। ਕੋਈ ਕੰਮ ਕੁਮ ਹੈਗਾ ਸੀ ਤਾਂ ਵੇਖ ਲੈਣਾ ਸੀ।
ਮੰਮੀ ਸਾਹ ਚੜ ਗਿਆ। ਮੈਂ ਹਾਂਜੀ ਮੰਮੀ ਉਦੋਂ ਦੀ ਲੱਗੀ ਆ, ਥੋੜਾ ਥੱਕ ਗਈ ਆ ਤਾਂ ਕਰਕੇ ਮੈਂ ਕਿਹਾ ਥੋੜੀ ਦੇਰ ਬੈਠ ਜਾ।
ਸਾਹ ਚੜ ਗਿਆ ਤੈਨੂੰ। ਨਾਲੇ ਤੂੰ ਏਡਾ ਵਧੀਆ ਸੂਟ ਪਾ ਲਿਆ ਮਰੂਨ ਕਲਰ। ਤੂੰ ਕੀ ਕਰਨਾ ਮਰੂਨ ਕਲਰ ਪਾ ਕੇ? ਕੋਈ ਸਿੰਪਲ ਸੂਟ ਪਾ, ਤੂੰ ਕੰਮ ਹੀ ਕਰਨਾ ਰਸੋਈ 'ਚ। ਤੂੰ ਕਿਹੜਾ ਸਾਡੇ ਨਾਲ ਜਾਣਾ ਵਾ?
ਮਾੜਾ ਮੋਟਾ ਸੂਟ ਪਾ ਲੈ, ਖਰਾਬ ਕਰੇਂਗੀ ਸੂਟ। ਆਉਣ ਜਾਣ ਵਾਲਾ ਸੂਟ ਆ।
ਮੰਮੀ, ਘਰ 'ਚ ਵਿਆਹ ਦਾ ਮਤਲਬ ਵਿਆਹ ਹੀ ਹੁੰਦਾ ਹੈ। ਜੇ ਮੈਂ ਸੂਟ ਪਾ ਲਿਆ ਤੇ ਫਿਰ ਕੀ ਹੋ ਗਿਆ? ਸੂਟ ਤੇ ਪਾਉਣਾ ਬਣਦਾ ਹੀ ਆ ਮੰਮੀ।
ਪੁੱਤ ਵਿਆਹ ਅੰਜੂ ਦਾ ਵਾ, ਤੇਰਾ ਥੋੜੀ ਆ। ਵਿਆਹ ਮੇਰੇ ਪੁੱਤ ਦਾ ਹੈ, ਤੇਰਾ ਨੀ ਗਾ। ਤੂੰ ਤੇ ਮਾੜਾ ਮੋਟਾ ਵੀ ਪਾ ਲੇਂਗੀ ਤੇ ਕੋਈ ਗੱਲ ਨਹੀਂ, ਤੂੰ ਤੇ ਘਰੇ ਹੀ ਰਹਿਣਾ।
ਤੇ ਮੰਮੀ ਜੇ ਚੰਗਾ ਪਾ ਲਿਆ ਹੈ ਤੇ ਤੁਹਾਨੂੰ ਇਹਦਾ ਬਿੱਲ ਆਉਣ ਡਿਆ ਕੋਈ?
ਬਿੱਲ ਨਹੀਂ ਆਉਣ ਡਿਆ, ਮੇਰੇ ਕੋ ਵੇਖਿਆ ਨਹੀਂ ਜਾਣ ਡਿਆ।
ਅੱਛਾ, ਕੋਈ ਗੱਲ ਨਹੀਂ।
ਹਾਂ, ਬਿੱਲ ਆਉਣ ਡਿਆ। ਸੂਟ ਖਰਾਬ ਕਰਨਾ, ਤੂੰ ਕੰਮ ਕਰਨਾ, ਮੈਨੂੰ ਪਤਾ ਵੀ ਕੰਮ ਕਰਨਾ ਤੇ ਐਡਾ ਮਹਿੰਗਾ ਸੂਟ ਪਾ ਕੇ ਤੂੰ ਕਿਤੇ ਲਾਏਂਗੀ ਦਾਗ ਦੂਗ ਇਹਨੂੰ।
ਤੇ ਕੋਈ ਗੱਲ ਨਹੀਂ, ਆਉਣੀ ਵਾਲੀ ਆ ਤੁਹਾਡੀ ਨੂੰਹ, ਉਹਦੇ ਵੱਲ ਵੇਖ ਲਿਓ ਜੀ ਭਰ ਕੇ। ਉਹਨੇ ਤੇ ਤਿਆਰ ਹੋਈ ਹੋਣਾ, ਚੂੜਾ ਪਾਇਆ ਹੋਣਾ, ਸੂਟ ਪਾਇਆ ਹੋਣਾ।
ਲੈ
ਮੰਮੀ, ਤੁਸੀਂ ਉਹਦੇ ਵੱਲ ਵੇਖੀ ਜਾਇਓ, ਮੇਰੇ ਵੱਲ ਨਾ ਵੇਖੋ ਤੁਸੀਂ।
ਅੱਜ ਉਹਦੇ ਵੱਲ ਹੀ ਵੇਖਣਾ, ਹੋਰ ਕਿਹਦੇ ਵੱਲ ਵੇਖਣਾ? ਅੱਜ ਉਹੋ ਹੀ ਕੁਛ ਕਰਨਾ, ਅੱਜ ਉਹਦੇ ਵੱਲ ਹੀ ਵੇਖਣਾ, ਅੱਜ ਉਹ ਸਾਰਾ ਕੁਛ ਉਹਨਾਂ ਦਾ ਹੀ ਕਰਨਾ, ਹੋਰ ਮੈਂ ਕਿਸੇ ਵੱਲ ਨਹੀਂ ਵੇਖਣਾ। ਸਮਝ ਲੱਗੀ?
ਤੇ ਮੰਮੀ ਮੈਂ ਕਿਹੜਾ ਚੰਗੀ ਮਾੜੀ ਕਹਿਣ ਡਈ ਆ ਤੁਹਾਨੂੰ?
ਅੱਜ ਤੇ ਮਸਾਂ ਮਸਾਂ ਤੇ ਦਿਨ ਆਇਆ ਪੁੱਤ, ਅੱਜ ਮੈਨੂੰ ਵੇਖ ਲੈਣ ਦੇ।
ਤੇ ਆਇਆ ਹੀ ਦਿਨ, ਤੇ ਤੁਸੀਂ ਮੈਨੂੰ ਜਤਾਉਣ ਕਿਉਂ ਡਏ ਹੋ ਇੰਨੀ ਗੱਲ? ਮੈਨੂੰ ਪਤਾ ਦੇਣ ਆਇਆ ਵਾ, ਵਿਆਹ ਹੋਣ ਲੱਗਾ ਵਾ, ਤੁਸੀਂ ਬੜੇ ਖੁਸ਼ ਹੋ, ਤੁਹਾਨੂੰ ਬੜੀ ਖੁਸ਼ੀ ਹੋਣ ਡਈ ਆ ਕਿ ਮੈਂ ਘਰ 'ਚ ਨਹੁੰ ਵਿਆਹ ਕੇ ਲਿਆਉਣ ਲੱਗੀ ਆ ਤੇ ਰਾਣੇ ਦਾ ਦੂਜਾ ਵਿਆਹ ਕਰਨ ਲੱਗੀ ਆ।
ਤੇ ਹੋਰ ਹੋਰ
ਪਤਾ ਮੈਨੂੰ ਬੜੇ ਖੁਸ਼ ਜੇ, ਤੁਹਾਡੀ ਖੁਸ਼ੀ ਦਾ ਕੋਈ ਅੰਤ ਨਹੀਂ ਹੈਗਾ, ਪਰ ਮੈਨੂੰ ਸਾੜ ਬਲ ਕੋਲਾ ਨਾ ਕਰੋ।
ਅੰਤ ਨਹੀਂ ਹੈਗਾ ਮੇਰੀ ਖੁਸ਼ੀ ਦਾ। ਤੇ ਤੂੰ ਸੜ ਬੜ ਕੇ ਕੋਲਾ ਤੇ ਆਪ ਹੀ ਹੁਣ ਤੂੰ ਸੂਟ ਨਾ ਪਾਉਣੀ ਆ ਤਾਂ ਆਪੇ ਨਾ ਸੜਦੀ ਆ। ਆਰਾਮ ਨਾਲ ਘਰ ਵਾਲਾ ਕੰਮ ਕਰ, ਘਰ ਤੁਰੀ ਫਿਰ, ਤੂੰ ਪਤਾ ਹੀ ਨਾ ਕਰ ਵੀ ਵਿਆਹ ਵਾ ਕਿ ਕੀ ਹੈ, ਤੈਨੂੰ ਕੀ ਮਤਲਬ ਵਿਆਹ ਨਾਲ?
ਹਾਂ, ਨੈਣ ਆ ਨਾ ਮੈਂ, ਵਿਆਹ 'ਚ ਕੰਮ ਕਰਨ ਵਾਲੀ ਨੈਣ ਹਨਾ।
ਬਣ ਜਾ, ਬਣ ਜਾ। ਅੱਜ ਕੀ, ਅੱਜ ਤੇ ਨੈਣ ਵੀ ਬਣ ਜਾਂਗੇ, ਚੱਲੂਗੀ। ਤੂੰ ਕਿਹੜਾ ਵਿਆਹ ਕਰਾਉਣ ਜਾਣਾ ਹੁਣ?
ਇੱਕ ਗੱਲ ਯਾਦ ਰੱਖਿਓ, ਤੁਹਾਡੀ ਨੂੰਹ ਆ ਵੱਡੀ ਮੈਂ ਤੇ ਰਾਣੇ ਦੀ ਪਹਿਲੀ ਵਾਈਫ,
ਓ ਤੇ ਨੂੰਹ ਤੇ ਹੈਗੀ ਐ, ਤੇ ਘਰੇ ਤਾਂ ਹੀ ਬੈਠੀ ਐ।
ਤੇ ਪਹਿਲੀ ਵਾਈਫ ਚਾਹੇ ਨਾ, ਪਹਿਲੀ ਵਾਈਫ ਚਾਹੇ ਨਾ ਤੇ ਜੋ ਮਰਜ਼ੀ ਕਰ ਸਕਦੀ ਆ। ਉਹ ਵੱਖਰੀ ਗੱਲ ਆ ਕਿ ਮੈਂ ਨਹੀਂ ਕਰਨ ਡਈ।
ਉਹ ਬਸ ਕਰ ਹੁਣ, ਤੂੰ ਪਵਾੜਾ ਨਾ ਪਵਾਈ ਕੋਈ। ਬੈਠੀ ਰਹਿ ਜਿੱਥੇ ਬੈਠੀ ਹੈ ਨਾ, ਟੱਕੀ ਰਹੋ ਹੁਣ। ਟੱਕੀ ਰਹੇਗੀ ਨਾ ਤੇ ਕੁਛ ਬਣ ਜੂਗਾ ਹੀ।
ਮੈਂ ਵੀ ਇਹੋ ਹੀ ਕਹਿਣ ਡਈ ਆ ਮੰਮੀ ਕਿ ਮੈਨੂੰ ਢੱਕੀ ਰਹਿਣ ਦਿਓ, ਕਿਤੇ ਢੱਕਣ ਨਾ ਚੁੱਕ ਦਿਓ ਪਤੀਲੇ ਤੋਂ।
ਵੇਖਾਂ ਕਿਤੇ ਮਗਰ ਚੁੰਨੀ ਨੂੰ ਵਲ ਦਿੱਤਾ, ਕਿਤੇ ਟੌਰ ਨਾਲ ਚੱਪਲ ਪਾ ਕੇ ਨਾਲ ਦੀ ਜੁੱਤੀ ਪਾਈ ਆ, ਕਿਤੇ ਵਾਲ ਖਿਲਾਰ ਕੇ ਗੁੱਤ ਕੀਤੀ ਆ। ਇਹ ਤੇ ਮੈਨੂੰ ਲੱਗਦਾ ਅੰਜੂ ਨਾਲ ਵੀ ਜ਼ਿਆਦਾ ਤਿਆਰੀ ਚ ਆ। ਤੇ ਜਿੰਨੇ ਆਉਣਾ ਆਉਣਾ ਤੇ ਉਹਨੇ ਹੀ ਆ, ਤੂੰ ਤੇ ਘਰੇ ਹੀ ਰਹਿਣਾ। ਤੂੰ ਉਹਨੂੰ ਵੇਖ, ਤੈਨੂੰ ਨੀ ਕਿਸੇ ਨੇ ਵੇਖਣਾ। ਅੱਜ ਵੇਖ ਤੂੰ ਸਾਡੇ ਰੰਗ।
ਤੇਰੇ ਲਈ ਪੱਲਾ ਪੁੱਲਾ ਸਾਰੀ ਦੁਨੀਆ ਤੇਰੇ ਵੱਲ ਵੇਖੀ ਜਾਂਦੀ ਹੈ।
ਦੇਖਣ ਦੋ ਲੋਕਾਂ ਨੂੰ ਵੀ ਤਾਂ ਪਤਾ ਲੱਗੇ। ਦੱਸੋ।
ਹੈਂ?
ਤੁਹਾਨੂੰ ਠੀਕ ਲੱਗਦੀ ਕਿ ਨਹੀਂ ਲੱਗਦੀ ਮੈਂ?
ਆ ਵਧੀਆ ਲੱਗਣੀ ਆ।
ਠੀਕ।
ਮੈਨੂੰ ਵੀ ਸਾਰੀ ਦੁਨੀਆ ਵਧੀਆ ਲੱਗਣੀ ਆ।
ਆ ਜਾਓ। ਆ ਜਾਓ।
ਚਲੋ।
ਹਾਂਜੀ ਮੰਮੀ। ਆ ਗਈ ਤੁਹਾਡੀ।
ਆ ਗਏ ਹੋ? ਅਰੇ ਮੈਂ ਮਰ ਜਾ ਕਿੱਡੀ ਸੋਹਣੀ ਹਾਏ ਹੋ ਨਹੀਂ ਮੇਰੇ ਕਿੰਨਾ ਤੇਰਾ ਪੁੱਤ ਜਦੋਂ ਵਾਰੇ ਜਾਵਾਂ ਤੇ ਤੋਂ ਵਾਰੇ ਦੇਖ ਲੋ ਮਿਰਚਾਂ ਵਾਰਦੀ ਮੈਂ।
ਨੌ ਤੁਹਾਡੀ ਆ ਗਈ ਤਿਆਰ ਹੋ ਗਿਆ।
ਪੁੱਤ ਤੂੰ ਕੁਛ ਖਾਧਾ ਤਾਂ ਨਹੀਂ ਹੋਣਾ ਤਿਆਰ ਹੋ ਕੇ ਆਈ ਹੈ।
ਨਹੀਂ ਨਹੀਂ ਮੈਂ ਕੁਛ ਨਹੀਂ ਖਾਧਾ।
ਹਾਏ ਨਜ਼ਰ ਲੱਗ ਜੂ ਪੁੱਤ ਮੇਰੇ। ਆ ਤਾਂ ਮੂੰਹ ਮਿੱਠਾ ਕਰ ਤੂੰ ਮੂੰਹ ਜੂਠਾ ਕਰ ਐਵੇਂ ਹੀ ਤੁਰੀ ਫਿਰਨ ਡਈ ਹੈ। ਲੈ।
ਥੋੜਾ ਜਿਹਾ ਮੰਮੀ ਬਸ।
ਚੱਲ ਥੋੜਾ ਜਿਹਾ ਲੈ ਲੈ ਪੁੱਤ। ਠੀਕ ਹੈ?
ਤੁਸੀਂ ਵੀ ਖਾ ਲਓ ਮੰਮੀ।
ਨਹੀਂ ਪੁੱਤ ਤੇਰਾ ਮੂੰਹ ਜੂਠਾ ਸੀ। ਤੂੰ ਤਿਆਰ ਹੋ ਕੇ ਆਈ ਨਾ ਪੁੱਤ ਨਜ਼ਰ ਲੱਗ ਜਾਂਦੀ ਹੈ ਤੇਰਾ। ਚੱਲ ਪੁੱਤ ਆਹ ਲੀੜੇ ਪਾ ਹੁਣ। ਆ ਲੈ।
ਹਾਂ ਪਾ ਲਾ।
ਆ ਵੀ ਪਾ।
ਪਾ ਦੋ ਮੰਮੀ ਆਪਣੇ ਹੱਥਾਂ ਨਾਲ ਹੀ।
ਲੈ ਪੁੱਤ ਇਹ ਕਿਹੜੀ ਗੱਲ ਕੀਤੀ ਆ? ਫਿਰ ਵੀ ਤੈਨੂੰ ਹੱਥ ਲਾਉਣੇ ਹੀ ਪੈਣੇ ਆ।
ਉਹ ਠਹਿਰੋ ਮੰਮੀ, ਤੁਹਾਡੇ ਕੋਲ ਪੈ ਨਹੀਂ ਹੁੰਦੇ। ਸ਼ੰਮੀ ਥੋੜੀ ਮਦਦ ਕਰੀ।
ਕਰ ਦੇ ਫਿਰ ਕਿਹੜੀ ਗੱਲ ਆ ਪਾ ਦੇ।
ਤੇ ਤੁਸੀਂ ਕਾਹਦੇ ਲਈ ਖਲੋਤੇ ਜੇ ਲਾਗੇ? ਤੁਸੀਂ ਕਰ ਦੋ ਮਦਦ।
ਓਹੋ ਇਹ ਕੰਮ ਤੇ ਭੈਣਾਂ ਹੀ ਕਰਦੀਆਂ ਨੇ। ਚੱਲ ਚੱਲ ਕੋਈ ਗੱਲ ਨਹੀਂ, ਕਰਦੇ ਕਰਦੇ ਮਦਦ।
ਫਿਰ ਕਿਹੜੀ ਗੱਲ ਆ।
ਰਣਜੀਤ, ਪਾ ਦੋ ਉਹਨੂੰ।
ਹੈ ਗਿਆ ਤੇਰਾ ਹੱਥ ਹੀ ਲਵਾਉਣਾ ਸੀ, ਪਰ ਨੀਅਤ ਨਹੀਂ ਤੇਰੀ ਚੰਗੀ।
ਔਰ ਘਰ ਬੰਨਾ। ਤੁਸੀਂ ਵੀ ਕੋਲ ਨਾ ਨਾ ਕਰੀ ਜਾਇਆ ਕਰੋ। ਸਗਨ ਵਿਹਾਰ ਆਪਣਾ ਨਾ ਤਰੀਕੇ ਨਾਲ ਕਰੋ, ਐਵੇਂ ਨਾ ਉਲਟੇ ਪੁਲਟੇ ਕੰਮ ਕਰੀ ਜਾਓ ਵਿੱਚ।
ਖੁਸ਼ ਹੈ? ਬੜੀਆਂ ਲਾਲੀਆਂ ਸਵੇਰ ਦੀਆਂ ਪੱਖਣ ਦੀਆਂ ਸੀ।
ਚਰਨਜੀਤ, ਤੂੰ ਵੀ ਤਿਆਰ ਆ ਨਾ ਪੂਰਾ?
ਮੈਂ ਤੇ ਆ ਗਈ ਮੰਮੀ ਤੂੰ ਵੀ।
ਸੋਹਣੀ ਲੱਗਦੀ ਹੈ। ਦੇਖੀ ਜਰਾ।
ਬਹੁਤ ਸੋਹਣੀ।
ਸੱਚੀ।
ਹਾਂ। ਬਾਕੀ ਆਪਣੇ ਘਰ ਵਾਲੇ ਨੂੰ ਪੁੱਛ ਲੈ ਵੀ ਮੈਂ ਕਿੱਦਾਂ ਦੀ ਲੱਗਦੀ ਹਾਂ। ਮੇਰੇ ਤੋਂ ਤੂੰ ਕੀ ਲੈਣਾ?
ਕਿਤੇ ਨਾ ਕਿਤੇ ਅੜ ਹੀ ਜਾਂਦਾ ਹੀ ਇਹ।
ਤੇਰੀਆਂ ਅੱਖਾਂ ਦੇ ਸਾਹਮਣੇ ਹਰ ਟਾਈਮ ਮੈਂ ਰਹਿਣਾ ਹੈ। ਅੱਜ ਮੈਂ ਕਿਹਾ ਜਰਾ ਚੰਗੀ ਤਰ੍ਹਾਂ ਵੇਖ ਲਾ ਕਿ ਐਦਾਂ ਦਾ ਨਿਖਾਰ ਕਿਤੇ ਦੇਖਿਆ ਹੀ ਅੱਜ ਦਿਨ ਤੱਕ।
ਚੱਲ ਕੋਈ ਨਹੀਂ ਪੁੱਤ, ਤੂੰ ਆ ਜਾ ਆ ਜਾ।
ਅੰਜੂ ਦੀਦੀ ਆ ਨਖਾਰ ਚਿਹਰਿਆਂ ਦੇ ਨਹੀਂ ਹੁੰਦੇ। ਆਹ ਰੰਗ ਗੋਰੇ ਦੀ ਕਿਹੜੀ ਗੱਲ ਆ? ਇਹ ਤੇ ਰੱਬ ਦੇ ਬਣਾਏ ਰੂਪ ਨੇ। ਕਿਸੇ ਦਾ ਰੰਗ ਗੋਰਾ ਤੇ ਕਿਸੇ ਦਾ ਕਾਲਾ। ਇਹ ਮਿੱਟੀ ਲਾਈ ਆ ਉਹਨੇ। ਕਿਸੇ ਨੂੰ ਜਰਾ ਚਿੱਟੀ ਲੱਗ ਗਈ ਤੇ ਕਿਸੇ ਨੂੰ ਕਾਲੀ ਲੱਗ ਗਈ। ਗੱਲ ਤੇ ਦਿਲਾਂ ਦੀ ਹੁੰਦੀ ਆ ਕਿ ਅੰਦਰੋਂ ਦਿਲ ਕਿੱਦਾਂ ਦੇ ਨੇ ਤੇ ਹਰੇਕ ਬੰਦੇ ਨੂੰ ਆਪਣਾ ਦਿਲ ਚੰਗੀ ਤਰ੍ਹਾਂ ਅੰਦਰੋਂ ਪੜ੍ਹਨਾ ਹੁੰਦਾ ਵਾ ਕਿ ਅੰਦਰ ਕੀ ਚੱਲਣ ਡਿਆ। ਬਾਕੀ ਤੁਸੀਂ ਬੜੇ ਸਿਆਣੇ ਜੀ, ਸਮਝਾਉਣ ਦੀ ਤੇ ਲੋੜ ਹੀ ਨਹੀਂ। ਚਲੋ।
ਬਾੜੀਆਂ ਗੱਲਾਂ ਨਾ ਕਰ ਮੇਰੇ ਨਾਲ। ਮੈਨੂੰ ਪਤਾ ਹੈ ਮੇਰਾ ਵੀ ਦਿਲ ਸਾਫ਼ ਹੈ, ਇਸੇ ਲਈ ਮੈਨੂੰ ਬੰਦਾ ਹੀਰੇ ਵਰਗਾ ਮਿਲਿਆ ਵੈ ਤੇ ਸੁੱਖ ਨਾਲ ਮਾਂ ਵੀ ਚੰਗੀ ਮਿਲੀ ਹੈ, ਪਰ ਤੈਨੂੰ ਕੁਛ ਨਹੀਂ ਸਾਂਭਣਾ ਆਉਂਦਾ।
ਹਾਂ ਬ- ਆ ਸਹੀ ਜੋੜੀ ਆ, ਬੰਦੇ ਦਾ ਵੀ ਦਿਲ ਬੜਾ ਸਾਫ਼ ਆ।
ਹਾਂ।
ਚਲੋ ਕਰੋ ਤਿਆਰੀਆਂ।
ਉਹ ਚਲੋ ਛੱਡੋ ਅੱਜ ਦੇ ਦਿਨ ਤੇ ਗੱਲਾਂ ਕਰਨੋਂ ਹਟ ਜਾਓ। ਆਹੋ ਕਰੋ ਆਪਣਾ ਕੰਮ ਕੰਮ। ਚਲੋ ਮੰਮੀ ਹੈਗੇ ਨੇ ਕਾਰ ਵਿਹਾਰ ਤੇ ਕਰੀਏ ਆਪਾਂ।
ਟਾਈਮ ਬਾਬਾ ਹੁੰਦਿਆ ਜੀ। ਕਿੱਥੇ ਗਏ ਆਪਣੇ ਦੂਜੇ ਘਰ ਦੇ ਮੈਂਬਰ?
ਸਾਰੇ ਉੱਪਰ ਚੜੇ ਉਹ ਮੁੰਡੇ ਮੁੰਡੇ ਲੈ ਕੇ ਆਇਆ ਹੈ ਸੀ ਦੀਪ।
ਅੱਛਾ।
ਤੇ ਉਹ ਖਾ ਪੀ ਕੇ ਤੇ ਜ਼ਿਆਦਾ ਲਿਆ ਬਾਕੀ ਤੁਰ ਗਏ ਜੇ। ਮੈਂ ਤੇ ਕਿਹਾ ਦੀਪ ਨੂੰ ਮੈਂ ਕਿਹਾ ਦੀਪ ਸੱਤੀ ਸਵੇਰੇ ਤੂੰ ਇਹ ਕਰ ਲੈ ਕੰਮ ਇਹ ਸ਼ਾਮੀ ਕਰ ਲੈਂਦਾ। ਤੇ ਕਹਿੰਦਾ ਭਾਬੀ ਚਾਅ ਹੀ ਬੜਾ ਹੈਗਾ ਸੀ ਮੈਨੂੰ।
ਅੱਛਾ। ਹਾਂ।
ਲੈ ਉਹਨੇ ਆਪਣਾ ਕੰਮ ਕਰ ਲਿਆ।
ਹਾਂਜੀ।
ਚਲ ਅਜੇ ਵਿਆਹ ਤੇ ਕਾ ਸ਼ੁਰੂ ਹੋ ਲੈਂਦੇ ਫਿਰ ਜਿੰਨਾ ਮਰਜ਼ੀ ਖੁਸ਼ੀ ਮਨਾ ਲਈਏ।
ਚਲੋ ਮੰਮੀ ਅਗਲੇ ਨੂੰ ਚਾਅ ਹੈਗਾ ਜੇ ਤੇ ਮਨਾ ਵੀ ਕਿਸ ਤਰ੍ਹਾਂ ਕਰਦੇ ਫਿਰ ਤੁਸੀਂ। ਉਹ ਤਦੇ ਥੱਲੇ ਨਹੀਂ ਬੈਠਾ ਉੱਪਰ ਹੀ ਲੈ ਕੇ ਗਿਆ ਉਹਦਾ ਮੁੰਡਿਆਂ ਨੂੰ। ਤੇ ਕਹਿੰਦਾ ਮੈਂ ਦੋ ਕੁ ਮੁੰਡੇ ਗਾਂਹ ਕਰ ਆਵਾਂ ਜਰਾ।
ਚੱਲ ਕੋਈ ਨਹੀਂ ਦੁਪੱਟਾ ਸਹੀ ਕਰ ਪੁੱਤ।
ਜਾਣਾ ਤੇ ਪੈਣਾ ਹੀ ਹੈ ਕੀ ਕਰੇ ਬੰਦਾ।
ਹਾਂ ਇਹ ਤੇ ਹੈ ਹੀ, ਬੁਲਾਇਆ ਤੇ ਜਾਣਾ ਤੇ ਪੈਣਾ।
ਮੂੰਹ ਮੱਥੇ ਤੇ ਲੱਗਣਾ ਪੈਂਦਾ ਨਾ ਗਲੀ ਗੁਆਂਢ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਹੋਰ ਸੁਣਾ ਕੀ ਹਾਲ ਆ ਠੀਕ ਆ?
ਸਤਿ ਸ਼੍ਰੀ ਅਕਾਲ ਬੇਟੇ। ਬਸ ਵਧੀਆ।
ਭਾਬੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਤੈਨੂੰ ਵਧਾਈ ਦੇਵਾਂ ਕਿ ਕੀ ਕਰਾਂ?
ਵਧਾਈ ਹੋਵੇ ਤੁਹਾਨੂੰ। ਕੋਈ ਨਹੀਂ ਗੱਡੀ ਮੰਮੀ ਨੂੰ ਮਿਲ ਲਾ।
ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਵੀਰੇ। ਵਧਾਈ ਤੁਹਾਨੂੰ।
ਤੁਹਾਨੂੰ ਵਧਾਈਆਂ ਭਾਈ।
ਸਿਮਰਤ ਕਿਉਂ ਪਈ ਫੋਨ ਕਰਦੀ ਹੈ? ਹੈਲੋ।
ਹੈਲੋ ਮੰਮੀ।
ਹਾਂਜੀ ਬੇਟਾ ਠੀਕ ਠਾਕ ਹੋ?
ਹਾਂਜੀ ਵਧੀਆ ਤੁਸੀਂ ਆਏ ਨਹੀਂ ਜੇ?
ਹਾਂ ਮੈਂ
ਕੀ ਹੋਇਆ?
ਕੋਈ ਮੈਂ ਮੇਰੀ ਨਾ ਬੇਟੇ ਤਬੀਅਤ ਨਹੀਂ ਠੀਕ ਹੈਗੀ ਇਸ ਕਰਕੇ ਨਾ ਮੇਰੇ ਕੋਲ ਤੇ ਆਇਆ ਨਹੀਂ ਜਾਣਾ ਈ।
ਓਹੋ ਮੰਮੀ ਤਬੀਅਤ ਨੂੰ ਤੁਸੀਂ ਛੱਡੋ ਹਾਂ ਟੈਬਲੇਟ ਦਵਾਈ ਲਓ ਤੇ ਚੁੱਪ ਕਰਕੇ ਤੇ ਆ ਜਾਓ।
ਨਹੀਂ ਨਹੀਂ ਸੀਮਾ ਆ ਜਾਏਗੀ ਤੇ ਲੱਕੀ ਆ ਜਾਏਗਾ ਮੈਥੋਂ ਨਹੀਂ ਆ ਹੋਣਾ ਤੇ ਮੈਂ ਤੇ ਦਵਾਈ ਪੀਂਦੀ ਪਈ ਤੇ ਗਰਮ ਪਾਣੀ ਪਈ ਪੀਨੀ ਆ।
ਉਹ ਨਹੀਂ ਨਹੀਂ ਮੰਮੀ ਤੁਹਾਡਾ ਆਉਣਾ ਤੇ ਜ਼ਿਆਦਾ ਜ਼ਰੂਰੀ ਆ ਇਸੇ ਕਰਕੇ ਸ਼ੰਮੀ ਜੀ ਨੇ ਮੈਨੂੰ ਸਪੈਸ਼ਲ ਸਵੇਰੇ ਕਿਹਾ ਵਾ ਕਿ ਨਹੀਂ ਮੰਮੀ ਨੂੰ ਹੀ ਫੋਨ ਕਰ ਉਹ ਵੀ ਆਉਣ।
ਨਹੀਂ ਤੇ ਜਿਹੜਾ ਤੂੰ ਸੁਨੇਹਾ ਦੇਣਾ ਤੂੰ ਸਾਨੂੰ ਮੈਨੂੰ ਫੋਨ ਤੇ ਹੀ ਹੁੰਦੇ ਛੱਡ।
ਮੰਮੀ ਕੁਝ ਚੀਜ਼ਾਂ ਹੁੰਦੀਆਂ ਉਹ ਸਾਹਮਣੇ ਬਹਿ ਕੇ ਦੱਸਣ ਵਾਲੀਆਂ ਹਰ ਚੀਜ਼ ਜਿਹੜੀ ਫੋਨ ਤੇ ਨਹੀਂ ਦੱਸੀ ਜਾਂਦੀ ਸਮਝਿਆ ਕਰੋ ਗੱਲ ਨੂੰ।
ਇੰਨੇ ਤੁਸੀਂ ਸਿਆਣੀਆਂ ਹੈ ਤੇ ਕੋਈ ਨਹੀਂ ਮੈਨੂੰ ਹੁਣ ਤੱਕ ਤੂੰ ਸਿਆਣੀ ਇੰਨੀ ਨਜ਼ਰ ਤੇ ਕੋਈ ਨਹੀਂ ਆਈ। ਇੰਨੀ ਅਗਰ ਤੂੰ ਸਿਆਣੀ ਹੁੰਦੀ ਨਾ ਤੇ ਕਹਾਣੀ ਇੱਥੋਂ ਤੱਕ ਨਾ ਪਹੁੰਚਦੀ ਜਿਹੜੀ ਅੱਜ ਤੂੰ ਗੱਲਾਂ ਪਈ ਕਰਨੀ ਹੈ ਬੇਬਿਆਂ ਵਾਲੀਆਂ।
ਓਹੋ ਮੰਮੀ ਕਿਉਂ ਪਿਛਲੇ ਜ਼ਖਮ ਕੁਰੇਦਦੇ ਜੇ ਫਿਰ ਸਭ ਕੁਝ ਜੋ ਹੋ ਗਿਆ ਨਾ ਭੁੱਲ ਚੁੱਕੋ ਹੁਣ ਦਾ ਜੋ ਚੱਲਣ ਦਿਆ ਨਾ ਹੁਣ ਉਹਨੂੰ ਵੇਖੋ ਤੇ ਤੁਸੀਂ ਆ ਜਾਓ ਤੁਹਾਡੇ ਲਈ ਸਰਪ੍ਰਾਈਜ਼ ਹੈ ਸਾਰਿਆਂ ਲਈ ਕੱਲ ਦੱਸਿਆ ਤੇ ਹੈਗਾ ਭਾਬੀ ਨੂੰ ਮੈਂ।
ਅੱਛਾ ਹਾਂ। ਸਰ ਸਰਪ੍ਰਾਈਜ਼ ਇਹ ਹੋਣਾ ਤੇਰੀ ਸੱਸ ਨੇ ਜਿਹੜੇ ਚਾਰ ਛਿੱਤਰ ਰਹਿ ਗਏ ਨੇ ਉਹ ਹੁਣ ਅਚਾਨਕ ਮਰਵਾਣੇ ਹੋਣੇ ਨੇ ਸਾਡੇ ਸਿਰ 'ਚ ਤੇ ਉਹ ਸਰਪ੍ਰਾਈਜ਼ ਪੂਰਾ ਹੋ ਜਾਣਾ ਹੁਣ।
ਓਹੋ ਮੰਮੀ ਉਹ ਕੁਛ ਨਹੀਂ ਮੇਰੀ ਸੱਸ ਕਹਿੰਦੀ ਤੁਸੀਂ ਆਓ ਸਾਰਿਆਂ ਨੇ ਤੁਹਾਨੂੰ ਕਿਹਾ ਕਿ ਤੁਸੀਂ ਸਾਰੇ ਜਣੇ ਇਕੱਠੇ ਹੋ ਕੇ ਆਓ।
ਹਾਂ ਵੇਖਾ ਤੁਸੀਂ ਸਾਰੀਆਂ ਮੈਨੂੰ
ਕਹਿ ਦੋ ਆਉਂਦੀ ਆ ਕਹਿ ਦੋ ਮੰਮੀ।
ਨੀ ਸੀਮਾ ਮੈਨੂੰ ਪਾਗਲਾਂ ਦਾ ਟੱਬਰ ਨਜ਼ਰ ਆਉਣ ਲੱਗ ਪਿਆ ਤੁਸੀਂ।
ਬਾਰ ਬਾਰ ਕਹਿ ਕੇ। ਚਲੋ ਕਹੋ ਕਹਿ ਦੋ। ਅੱਗੇ ਉਹਨਾਂ ਨੂੰ ਮੈਂ ਮਸਾਂ ਮਨਾਉਣੀ ਆ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਜੇ ਤੇਰੀ ਸੱਸ ਉੱਚਾ ਬੋਲੀ ਜਾਂ ਹੁਣ ਕੋਈ ਸਾਡੀ ਬੇਇੱਜ਼ਤੀ ਕੀਤੀ ਜਾਂ ਮੇਰੇ ਸਾਹਮਣੇ ਸ਼ੰਮੀ ਦੀ ਬੇਇੱਜ਼ਤੀ ਜਾਂ ਕੁਛ ਕੀਤਾ ਤੇ ਫਿਰ ਲੱਕੀ ਨੂੰ ਮੈਂ ਜੇ ਗਲਤ ਕਹਿਣਾ ਫਿਰ ਉਹਨੇ ਕੁੱਟ ਕੱਢਣਾ ਤੁਹਾਨੂੰ ਸਾਰਿਆਂ ਨੂੰ।
ਆਏ ਹਾਏ ਮੰਮੀ ਕੁਛ ਏਦਾਂ ਦਾ ਨਹੀਂ ਹੁੰਦਾ ਕੀ ਪਤਾ ਤੁਸੀਂ ਸਾਰੇ ਜਣੇ ਤੋਂ ਖੁਸ਼ ਹੋ ਕੇ ਆਓ ਇਸ ਕਰਕੇ ਤੁਸੀਂ ਆ ਜਾਓ।
ਖੁਸ਼ ਬੜਾ ਤੁਸੀਂ ਉੱਥੇ। ਚੱਲ ਠੀਕ ਹੈ ਵੇਖਦੇ ਆ।
ਚਲੋ ਠੀਕ ਹੈ ਆ ਜਾਓ ਫਿਰ ਜਲਦੀ ਸਾਰੇ ਜਣੇ ਵੇਟ ਕਰਨ ਦੇ ਤੁਹਾਡਾ ਹੀ।
ਚੰਗਾ ਵੇਖਾਂ ਫੁੱਲਾਂ ਦੇ ਹਾਰ ਲੈ ਕੇ ਖਲੋਤੀ ਏਂ ਜਿਹੜੇ ਤੂੰ ਸਾਡੇ ਵਾਸਤੇ। ਹਾਂ ਹਾਂ ਦੱਸ ਹੁਣ। ਸੀਮਾ ਮੈਨੂੰ ਤਾਂ ਲੱਗਦਾ ਤੈਨੂੰ ਸਾਰੀ ਕਹਾਣੀ ਪਤਾ ਤੇ ਤੂੰ ਸਾਨੂੰ ਦੱਸਦੀ ਨਹੀਂ ਪਈ ਮੈਨੂੰ।
ਮੰਮੀ ਐਸੀ ਕੋਈ ਗੱਲ ਹੋਈ ਆ ਜਿਹੜੀ ਮੈਂ ਤੁਹਾਡੇ ਕੋਲ ਲੁਕਾ ਕੇ ਰੱਖਣੀ ਆ? ਜੋ ਵੀ ਗੱਲ ਮੈਨੂੰ ਪਤਾ ਹੈ ਮੈਂ ਉਸੇ ਵੇਲੇ ਤੁਹਾਨੂੰ ਦੱਸਦੀ ਆ।
ਤੈਨੂੰ ਲੱਗਦਾ ਉਹਦੀ ਸੱਸ ਸ਼ਾਂਤ ਸੁਭਾਅ ਦੀ ਤੇ ਸਾਡੇ ਨਾਲ ਹਲੀਮੀ ਨਾਲ ਕੋਈ ਗੱਲ ਤੈਨੂੰ ਲੱਗ ਕਿਸੇ ਐਂਗਲ ਤੋਂ ਤੈਨੂੰ ਲੱਗਦਾ ਤੂੰ ਮੈਨੂੰ ਦੱਸ ਲੱਗ।
ਪਹਿਲਾਂ ਆਪਾਂ ਸ਼ਾਂਤ ਸੁਭਾਅ ਨਾਲ ਗੱਲ ਕਰਨੀ ਆ। ਵੇਖ ਲੈਂਦੇ ਆ ਜੇ ਗਰਮ ਹੋਏਗੀ ਨਾ ਤੇ ਫਿਰ ਉਹਨੂੰ ਦੱਸ ਦਾਂਗੇ ਗਰਮੀ 'ਚ ਕਿਵੇਂ ਜਵਾਬ ਦੇਣਾ ਵਾ।
ਨਹੀਂ ਮੈਂ ਤੇ ਸ਼ਾਂਤੀ ਆ ਮੈਂ ਤੇ ਸ਼ਾਂਤ ਜੀ ਦੇ ਨਾਲ ਕੰਮ ਗਵਾਤ ਹੈ ਸ਼ਾਂਤ ਜੀ ਤੇ ਜੀ।
ਤੁਸੀਂ ਚਲੋ ਇਹ ਬੈਠੇ ਆ ਤੇ ਇੱਕ ਵਾਰੀ ਕਹੋ ਵੀ ਚੱਲ ਕਾਕਾ ਇੱਕ ਵਾਰੀ ਤੁਰ ਪੈ ਗੱਲ ਤੇ ਸੁਣ ਕੇ ਆ ਜਾਈਏ। ਤਬੀਅਤ ਤੁਹਾਡੀ ਖਰਾਬ ਆ ਆਪਾਂ ਜ਼ਿਆਦਾ ਟਾਈਮ ਥੋੜੀ ਰੁਕਣਾ ਵਾ। ਜਲਦੀ ਆ।
10 ਮਿੰਟ ਤੋਂ ਵੱਧ ਕੋਈ ਨਹੀਂ ਰੁਕਣਾ।
ਬਸ ਠੀਕ ਹੈ ਚਲੋ।
ਚੱਲ ਵੇ ਲੱਕੀ।